ਸਾਡੇ ਮਹਾਂਪੁਰਸ਼ ਗੁਰੂ ਪੀਰ ਦੱਸ ਗਏ ਨੇ ਵੀ ਜੋ ਬਾਹਰ ਹੈ ਉਹੀ ਅੰਦਰ ਹੈ ਔਰ ਜੋ ਅੰਦਰ ਹੈ ਉਹੀ ਬਾਹਰ ਹੈ। ਸੋ ਬ੍ਰਹਮੰਡ ਜਿਹੜਾ ਉਹ ਅੰਦਰ ਹੈ। ਕ੍ਰਿਸ਼ਨ ਭਗਵਾਨ ਨੇ ਮਿੱਟੀ ਖਾਧੀ, ਉਹਨਾਂ ਦੇ ਮਾਤਾ ਜੀ ਨੇ ਕ੍ਰਿਸ਼ਨ ਭਗਵਾਨ ਜੀ ਨੂੰ ਡਾਂਟਿਆ ਵੀ, ਕਹਿੰਦੇ ਮੂੰਹ ਖੋਲ, ਥੱਪੜ ਮਾਰਿਆ ਵੀ ਮੈਂ ਮਿੱਟੀ ਕੱਢਦਾ ਤੇਰੇ ਮੂੰਹ ਚੋਂ। ਜਿਸ ਤਰ੍ਹਾਂ ਹੀ ਕ੍ਰਿਸ਼ਨ ਭਗਵਾਨ ਜੀ ਮੁੱਖ ਖੋਲਦੇ ਨੇ ਤੇ ਪੂਰਾ ਬ੍ਰਹਮੰਡ ਉਹਨਾਂ ਦੀ ਮਾਤਾ ਅੰਦਰ ਦੇਖਦੀ ਹੈ ਕ੍ਰਿਸ਼ਨ ਭਗਵਾਨ ਦੇ। ਹੁਣ ਉਹ ਮਹਾਯੋਗੀ ਸੀਗੇ, ਉਹਨਾਂ ਨੇ ਆਪਣੀ ਯੋਗ ਮਾਇਆ ਦੇ ਨਾਲ 16 ਕਲਾ ਸੰਪੂਰਨ ਅਵਤਾਰ ਸੀਗੇ ਤੇ ਉਹਨਾਂ ਨੇ ਆਪਣੀ ਯੋਗ ਮਾਇਆ ਦੇ ਨਾਲ ਆਪਣੇ ਮਾਤਾ ਨੂੰ ਸ੍ਰਿਸ਼ਟੀ ਜਿਹੜੀ ਉਹ ਅੰਦਰ ਦਿਖਾ ਦਿੱਤੀ। ਪਰ ਉਹ ਸਿਰਫ ਇਹ ਨਹੀਂ ਕਿ ਉਹ ਕ੍ਰਿਸ਼ਨ ਭਗਵਾਨ ਦੇ ਹੀ ਮੁੱਖ ਵਿੱਚ ਜਿਹੜਾ ਉਹ ਬ੍ਰਹਮੰਡ ਸੀਗਾ, ਤੁਹਾਡੇ ਅੰਦਰ ਵੀ ਸਾਰਾ ਬ੍ਰਹਮੰਡ ਹੈ। ਉਹਨੂੰ ਕਿਸ ਤਰ੍ਹਾਂ ਮਿਲਣਾ, ਉਹ ਅੰਦਰ ਦੀ ਯਾਤਰਾ ਦੇ ਨਾਲ ਮਿਲਣਾ, ਗੁਰੂ ਦੇ ਸ਼ਬਦ ਦੇ ਨਾਲ ਜੁੜ ਕੇ ਮਿਲਣਾ, ਧਿਆਨ ਦੇ ਨਾਲ ਮਿਲਣਾ, ਸਿਮਰਨ ਦੇ ਨਾਲ ਮਿਲਣਾ। ਹੁਣ ਉਹ ਜਿਹੜਾ ਮਨ ਹੈ ਉਹ ਪ੍ਰਿਥਵੀ ਹੈ, ਜਿਸ ਤਰ੍ਹਾਂ ਕਹਿੰਦੇ ਨਾ ਜਲ, ਅਗਨੀ, ਪ੍ਰਿਥਵੀ, ਵਾਯੂ, ਆਕਾਸ਼। ਪ੍ਰਿਥਵੀ ਜਿਹੜੀ ਉਹ ਸਾਡਾ ਮਨ ਹੈ, ਜਿਹੜਾ ਮਨ ਚੋਂ ਵਿਚਾਰ ਨਿਕਲਦਾ ਉਹੀ ਸਾਨੂੰ ਵਿਚਾਰ ਅੱਗੇ ਮਿਲਦਾ, ਕਿਉਂਕਿ ਧਰਤੀ ਵਿੱਚ ਇੱਕ ਆਕਰਸ਼ਣ ਹੈ, ਜੋ ਆਪਾਂ ਉੱਪਰ ਸੁੱਟਦੇ ਹਾਂ ਉਹੀ ਥੱਲੇ ਜ਼ਮੀਨ ਤੇ ਡਿੱਗਦਾ। ਹੁਣ ਜਿਹੜਾ ਮਨ ਚੋਂ ਸਾਡੇ ਵਿਚਾਰ ਨਿਕਲਣਾ, ਉਹ ਮਨ ਜਿਹੜਾ ਉਹ ਸਾਡੀ ਧਰਤੀ ਹੈ, ਕਿਉਂਕਿ ਸਰੀਰ ਜਿਹੜਾ ਉਹ ਪ੍ਰਿਥਵੀ ਹੈ। ਹੁਣ ਪੰਜ ਤੱਤ ਜਿਹੜੇ ਜਲ, ਅਗਨੀ, ਪ੍ਰਿਥਵੀ, ਵਾਯੂ ਤੁਸੀਂ ਗਿਣ ਲਏ। ਹੁਣ ਪ੍ਰਿਥਵੀ ਜਿਹੜੀ ਹੈ ਉਹ ਸਾਡਾ ਮਨ ਹੈ, ਜਿਹੜਾ ਮਨ ਚੋਂ ਵਿਚਾਰ ਪ੍ਰਗਟ ਹੋਇਆ। ਜਦੋਂ ਤੁਸੀਂ ਇਨਸਾਨ ਦੀ ਕੀ ਹੈ ਕਿ ਉਹ ਦੁੱਖ ਨੂੰ ਕੇਂਦਰਿਤ ਰੱਖਦਾ। ਸਾਨੂੰ Prmatama ਨੇ, ਉਸ ਵਾਹਿਗੁਰੂ ਨੇ, ਉਸ ਨਿਰੰਕਾਰ ਨੇ, ਉਸ ਅੱਲਾਹ ਤਾਲਾ ਨੇ 10 ਚੀਜ਼ਾਂ ਜੀਵਨ 'ਚ ਦਿੱਤੀਆਂ, ਚੰਗੀ ਦੇਹ ਦਿੱਤੀ ਹੈ। ਪਹਿਲਾਂ ਤੇ ਸਰੀਰ ਜਿਹੜਾ ਸਾਨੂੰ ਮਿਲਿਆ, ਮਾਨਸ ਚੋਲਾ ਮਿਲਿਆ ਹੀ ਸਭ ਤੋਂ ਅਨਮੋਲ ਹੈ। ਕਹਿੰਦੇ ਵੀ ਕਰਮੀ ਆਵੇ ਕਪੜਾ ਨਦਰੀ ਮੋਖ ਦਵਾਰ, ਵੀ ਕਰਮਾਂ ਕਰਕੇ ਇਹ ਸਾਨੂੰ 84 ਲੱਖ ਜੂਨਾਂ ਤੋਂ ਬਾਅਦ ਇਹ ਸ਼੍ਰੇਸ਼ਟ ਜੂਨ ਮਿਲੀ ਹੈ। ਕਿਹੜੀ? ਮਾਨਸ, ਜਿਹਦੇ ਵਿੱਚ ਅਸੀਂ ਨਾਮ ਸਿਮਰਨ ਜਪ ਸਕਦੇ ਹਾਂ। ਕਰਮੀ ਆਵੇ ਕਪੜਾ ਨਦਰੀ ਮੋਖ ਦਵਾਰ, ਤੇ ਉਹਦੀ ਨਜ਼ਰ ਦੇ ਨਾਲ, ਉਹਦੀ ਮਿਹਰ ਦੇ ਨਾਲ ਜਿਹੜਾ ਸਾਨੂੰ ਮੁਕਤੀ ਦਾ ਦਵਾਰ ਮਿਲਦਾ, ਮੋਕਸ਼ ਮਿਲਦਾ।